ਮੈਂ ਤਰਕਤਾਰਨ ਜੋ ਇਲੈਕਸ਼ਨ অবজারভার ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ অবজারভার ਨੂੰ ਹੁਣੀ ਮਿਲ ਕੇ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਦਿਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਟ ਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਭਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇਚਾਰਜ ਹੈ ਉਹਨੂੰ ਤਰਨਤਾਰਨ ਪੁਲਿਸ ਲੈ ਗਈ ਵਰਿੰਦਰ ਸਿੰਘ ਸੋਨੂ ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰੱਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਾਂ ਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀ ਹੈ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸਿਆਦ ਮੁਖਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਅਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਅਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤੰ ਤੰਤਨ ਹੁੰਦੀ ਚ ਜਿਹੜੇ ਕਾਲੀਦਲ ਨੂੰ ਹੱਕ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਸਾਰਿਆਂ ਨੂੰ ਧਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਭਸਰਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਜੋ ਤੁਸੀਂ ਕਾਨੂੰਨ ਤੋੜ ਗਏ ਸਾਰਾ ਸਾਡੇ ਕੋਲੇ ਨੋਟ ਹੈ ਅਸੀਂ ਸਾਰਾ ਕੁਝ ਜਡੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਓ ਮੈਂ ਤਰਨ ਤਰਨ ਜੋ ਇਲੈਕਸ਼ਨ ਅਬਜ਼ਰਵਰ ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ ਅਬਜ਼ਰਵਰ ਨੂੰ ਹੁਣੀ ਮਿਲ ਕੇ ਅਬਜ਼ਰਵਰ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਦਿਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮਰਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਪਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇਚਾਰਜ ਹੈ ਉਹਨੂੰ ਤਰਨਤਾਰਨ ਪੁਲਿਸ ਲੈ ਗਈ ਬਰਿੰਦਰ ਸਿੰਘ सोनू ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰੱਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹ ਸੋਚਦੀ ਹੈ ਕਿ ਮੈਨੂੰ ਇਦੇ ਬਾਅਦ ਸ਼ਾਇਦ ਮੁਖਲੀ ਆ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀਆ ਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਦਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤੰ ਤੰਤਨ ਹੋਤੀ ਚ ਜਿਹਨੇ ਕਾਲੀਦਲ ਨੂੰ ਹੱਕ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਸਾਰਿਆਂ ਨੂੰ ਧਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕਾਨੂੰਨ ਤੋੜਿਆ ਸਾਰਾ ਸਾਡੇ ਕੋਲੇ ਨੋਟ ਅਸੀਂ ਸਾਰਾ ਕੁਝ ਡੀਟੇਲ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਜਾਓ